ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਦੇ ਹੁਤੇ ਦਾਸ ਦਵਿੰਦਰ ਸਿੰਘ ਸੰਤ ਸਿਪਾਹੀ ਸੋਸਾਇਟੀ ਲੁਧਿਆਣਾ ਸੰਗਤ ਜੀ ਇੱਕ ਆਪ ਜੀ ਨਾਲ ਬਹੁਤ ਹੀ ਜ਼ਰੂਰੀ ਮੈਸੇਜ ਦੇਣ ਲਈ ਇਹ ਵੀਡੀਓ ਬਣਾਈ ਜਾ ਰਹੀ ਹੈ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਘਰ-ਘਰ ਦੇ ਵਿੱਚ ਚਿੱਟੀ ਸੌਂਖ ਜਿਹੜੀ ਆ ਉਹ ਵੜ ਕੇ ਤੇ ਸਿੱਖੀ ਦੀਆਂ ਜਿਹੜੀਆਂ ਜੜ੍ਹਾਂ ਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹਦੇ ਤਹਿਤ ਹੀ ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹਾ ਦੇ ਵਿੱਚ ਇੱਕ ਅਨੰਦਪੁਰ ਵਾਪਸੀ ਦਾ ਪ੍ਰੋਗਰਾਮ ਜਿਹੜਾ ਵਾ ਸੰਤ ਸਪਾਹੀ ਸੁਸਾਇਟੀ ਲੁਧਿਆਣਾ ਵੱਲੋਂ ਉਲੀਕਿਆ ਗਿਆ ਸੀ ਦਾਸ ਨੇ ਐਸਡੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਸਕੱਤਰ ਸਾਹਿਬ ਤਰ ਪ੍ਰਚਾਰ ਕਮੇਟੀ ਬਲਵਿੰਦਰ ਸਿੰਘ ਜੀ ਕਾਲਵਾ ਸਾਹਿਬ ਤੇ ਐਡੀਸ਼ਨਲ ਸਕੱਤਰ ਸਰਦਾਰ ਵਿਜੇ ਸਿੰਘ ਜੀ ਉਹਨਾਂ ਦੇ ਕੋਲ ਜਾ ਕੇ ਬੇਨਤੀ ਰੱਖੀ ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਧਿਆਨ ਵਿੱਚ ਲਿਆ ਕੇ ਸਾਨੂੰ ਹਰੇਕ ਮਹੀਨੇ ਦੋ ਬੱਸਾਂ ਜਿਹੜੀਆਂ ਆਵਾਂ ਉਹ ਦਿੱਤੀਆਂ ਹੋਈਆਂ ਨੇ ਸੰਗਤ ਵਾਸਤੇ ਫ੍ਰੀ ਕੀ ਦਰਸ਼ਨ ਦੇਦਾਰੇ ਕਰਾਓ ਵੱਧ ਤੋਂ ਵੱਧ ਅੰਮ੍ਰਿਤਪਾਣ ਕਰੇ ਖਾਸ ਕਰਕੇ ਉਹ ਭੈਣ ਭਰਾ ਜਿਹੜੇ ਆਪਣੇ ਧਰਮ ਨੂੰ ਛੱਡ ਕੇ ਦੂਜੇ ਧਰਮਾਂ ਦੇ ਵਿੱਚ ਚਲੇ ਗਏ ਨੇ ਇਹਦੇ ਤਹਿਤ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਤਹਿ ਦਿਲੋਂ ਸ਼ੁਭਰਾਣਾ ਕਰਦੇ ਸੀ ਬਹੁਤ ਵਧੀਆ ਉਹ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਜਿਹੜਾ ਉਹ ਯੋਗਦਾਨ ਪਾ ਰਹੇ ਆ ਇਸੇ ਤਰ੍ਹਾਂ ਹੀ ਅੱਜ ਅਸੀਂ ਅਨੰਦਪੁਰ ਸਾਹਿਬ ਪਹੁੰਚੇ ਹੋਏ ਸੀ ਸੰਗਤਾਂ ਬਹੁਤ ਖੁਸ਼ ਨੇ ਬੱਚਾ ਬੱਚਾ ਖੁਸ਼ ਹੈ ਗੁਰੂ ਘਰ ਨਾਲ ਜੁੜ ਕੇ ਗੁਰੂ ਘਰ ਦੇ ਦਰਸ਼ਨਦਾਰੇ ਕਰਕੇ ਮੈਂ ਬੇਨਤੀ ਕਰਦੇ ਆ ਕਿ ਇਸ ਤੋਂ ਬਾਅਦ ਅਗਲੇ ਪਿੰਡ ਦੇ ਵਿੱਚ ਜਿਹੜਾ ਵਾ ਉਹ ਸੰਗਤ ਜਿਹੜੀ ਆ ਉਹ ਆਪਣੇ ਆਪ ਹੀ ਵੀਡੀਓ ਦੇ ਰਾਹੀਂ ਸਾਡੇ ਨਾਲ ਸੰਪਰਕ ਕਰੇ ਜਿਹੜੇ ਪਿੰਡ ਦੀ ਵੀ ਖਾਸ ਕਰਕੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਜਿਹੜੀ ਸੰਗਤ ਆ ਇਹਨਾਂ ਦੋ ਜ਼ਿਲ੍ਹਿਆਂ ਦੀ ਉਹ ਮੇਰੇ ਨਾਲ ਸੰਪਰਕ ਕਰਨ ਮੈਂ ਨੰਬਰ ਬੋਲ ਦਿੰਦਾ ਜੀ ਆਪਣਾ 85570 97826 85570 97826 ਇਸ ਨੰਬਰ ਤੇ ਤੁਸੀਂ ਮੈਨੂੰ ਪ੍ਰੋਗਰਾਮ ਉਲੀਕ ਕੇ ਤੇ ਲਿਸਟ ਤਿਆਰ ਕਰ ਦੇਣੀ ਆ ਕਿ ਕਿਹੜੇ ਕਿਹੜੇ ਭੈਣ ਭਰਾ ਅੰਮ੍ਰਿਤ ਪਾਣ ਕਰਨਾ ਚਾਹੁੰਦੇ ਆ ਤੇ ਸੰਗਰਾਮ ਦੇ ਸੰਗਰਾਮ ਦੇ ਉੱਤੇ ਹੀ ਇੱਥੇ ਤਖਤ ਸ੍ਰੀ ਕੇਸਗੜ ਸਾਹਿਬ ਜਿਹੜਾ ਅੰਮ੍ਰਿਤ ਪਾਣ ਵੀ ਕਰਵਾਇਆ ਜਾਂਦਾ ਹੈ ਇੱਥੇ ਅੰਮ੍ਰਿਤ ਦੇ ਬਾਟੇ ਦੇ ਵਿੱਚੋਂ ਪੌਲ ਛੱਕ ਕੇ ਆਪਣੇ ਆਪ ਨੂੰ ਵੱਡੇ ਆ ਭਾਗਾ ਵਾਲਾ ਬਣਾਈਏ ਸੀ ਤੇ ਅਸੀਂ ਆਪਣੇ ਘਰ ਨੂੰ ਪਛਾਣੀਏ ਆਪਣੇ ਸ਼ਹੀਦਾਂ ਸਿੰਘਾਂ ਨੂੰ ਪਛਾਣੀਏ ਅਸੀਂ ਬਾਣੀ ਤੇ ਯਕੀਨ ਰੱਖਣ ਵਾਲੇ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪਛਾਣੀਏ ਇਸ ਕਰਕੇ ਮੇਰੇ ਵੀਰ ਬੇਨਤੀ ਆ ਕਿ ਵੱਧ ਤੋਂ ਵੱਧ ਇੱਕ ਨਿੱਜੀ ਫਰਜ਼ ਸਮਝ ਕੇ ਇਹ ਵੀ ਤੁਹਾਡੀ ਸੇਵਾ ਹੋਏਗੀ ਜੇ ਤੁਸੀਂ ਆਪਣੇ ਪਿੰਡ ਦੇ ਵਿੱਚ ਪਰ ਉਪਕਾਰ ਕਰੋਗੇ ਤੁਸੀਂ ਸੋਹਣੀਆਂ ਦਸਤਾਰਾਂ ਸਿਰ ਤੇ ਸਜਾ ਕੇ ਬਸਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਵੇਗੀ ਅਸੀਂ ਤੁਹਾਡਾ ਸਾਥ ਦਵਾਂਗੇ ਤੁਹਾਡੇ ਨਾਲ ਚੱਲਾਂਗੇ ਤੁਹਾਡੇ ਬੰਨੇ ਨਾਲ ਸਾਡਾ ਵੀ ਜਿਹੜਾ ਵਾ ਕਿਤਨਾ ਪਰ ਉਪਕਾਰ ਹੋਏਗਾ ਆਓ ਰਲ ਮਿਲ ਕੇ ਸਿੱਖੀ ਨੂੰ ਜਿਹੜਾ ਮਜ਼ਬੂਤ ਕਰੀਏ ਇੰਨੀਆਂ ਗੁਬਨਤੀਆਂ ਕਬੂਲ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਨਿਆ ਸਤ ਸ੍ਰੀ ਅਕਾਲ ਦੇ ਪਾਵੇ ਸਤ ਸ੍ਰੀ ਅਕਾਲ